ਦੀ ਗੱਲ ਆ ਵੀਰੇ।
ਤੇ ਬਾਈ ਆ ਵੀ ਤੋਰੇਗਾ।
ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ।
ਅੱਛਾ,
ਆਸ ਕਰਦੇ ਹਾਂ ਸੱਜਣੋ ਸਾਰੇ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ।
ਖੜੀ ਖੜੀ ਬਣਾ ਲਿਆ ਆਪਾਂ ਨਾ,
ਹਾਂ, ਦੋ ਤਿੰਨ ਗਾਈਆਂ ਦਿਖਾਉਣੇ, ਬੜੀਆਂ ਟੌਪ ਕਲਾਸ ਆ ਬਾਈਆਂ ਦੀਆਂ।
ਚੰਗੀ ਹੈ।
ਦੁੱਧ ਬੜਾ ਦੇਣਗੀਆਂ ਗਾਈਆਂ ਭਰਾਵੋ, ਬੜੀਆਂ ਵੱਡੀਆਂ ਗਾਈਆਂ ਦੇ। ਆਇਰ ਸ਼ਹਿਰ ਚ ਹੈ ਨਾ ਬਾਈ ਇਹ ਬਾਈ?
ਹਾਂਜੀ ਹਾਂ ਸਰ, ਪੈਪਰ ਦੀ ਬੱਚੀ ਹੈ ਮਗਰ ਇਹਦੇ, Pepper pepper.
ਅੱਛਾ, ਕਿਹੜੇ ਦੀ? Pepper. ਇੱਕ ਬਾਈ ਉਧਰ ਵੀ ਕਹਿੰਦਾ ਪੈਪਰ ਦੀ ਬੱਚੀ ਹੈ ਨਾ।
ਹਾਂਜੀ ਹਾਂਜੀ।
ਹਾਂ ਦੇਖੋ ਬਾਈ, ਕਿਆ ਬਾਤ ਆ, ਲੇਵੇ ਲੂਵੇ ਯਾਰ, ਚੇਬੀ ਕੱਢੇ ਪਏ ਜਮਾਂ। ਹਾਂ, ਦੁੱਧ ਵਾਲੀਆਂ ਪਿਓਰ ਗਾਈਆਂ। ਕਿੰਨਾ ਦੁੱਧ ਆ ਬਾਈ ਤੁਹਾਡੇ, ਕਿੰਨੇ ਦਿਨ ਹੋ ਗਏ ਸੂਈ ਨੂੰ?
ਆਹ ਤਿੰਨ ਦਿਨਾਂ ਦੀ ਸੂਈ, ਅਠਾਈ ਤੀਹ ਕਿਲੋ ਬੋਲਾ ਇਹਦੇ ਥੱਲੇ, ਬੱਚਾ ਇਹਦੇ ਮਗਰ।
ਮਗਰ ਬੱਛਾ, ਇਹਦਾ ਦੁੱਧ ਵੀ ਚਿੱਟਾ ਆਊ।
ਅਠਾਈ ਤੀਹ ਕਿਲੋ ਦੁੱਧ।
ਹਾਂ, ਚਿੱਟਾ ਚਿੱਟਾ।
ਤੇ ਇਹ ਇਹ ਇਹਦਾ ਰੇਟ ਕੀ ਆ?
ਇਹਦਾ ਰੇਟ ਹੈ ਜੀ ਪਚਾਸੀ ਹਜ਼ਾਰ, ਦੇਣੀ ਹੈ ਜੀ ਪਚਾਨਵੇਂ ਹਜ਼ਾਰ ਰੁਪਏ ਮੰਗਦੇ ਆ।
ਲੈ ਸੱਜਣੋ, ਰੇਟ ਵੀ ਬਾਈ ਦਾ ਜਾਇਜ਼ ਹੀ ਆ।
ਤੂੰ ਬਣਾ ਲਾ ਫਿਰ ਬਾਅਦ ਚ।
ਓਏ ਇੰਨੇ ਦੁੱਧ ਵਾਲੀ ਗਾਂ ਕੌਣ ਦਿੰਦਾ? ਇਹਦਾ ਦੁੱਧ ਵੀ ਮੱਝਾਂ ਨਾਲ ਦਾ ਹੋਊਗਾ। ਹਾਂ ਦੇਖੋ ਯਾਰ, ਕਿਆ ਚੀਜ਼ ਹੈ ਯਾਰ।
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਕਿਹੜਾ ਪਿੰਡ ਹੈ?
ਆਪਣਾ ਸੰਗਰੀਆਂ
ਸੰਗਰੀਆ। ਅੱਛਾ, ਵਪਾਰ ਦਾ ਕੰਮ ਹੈ ਬਾਈ ਜੀ।
ਬਾਹਰ ਦਾ ਜੀ
ਇਹ ਗਾਂ ਦਾ ਕੀ ਮੁੱਲ ਕਰਿਆ ਗਿਆ ਇਹਦਾ?
ਪਚਾਨਵੇਂ ਹਜ਼ਾਰ।
ਪਚਾਨਵੇਂ ਹਜ਼ਾਰ।
ਪਚਾਨਵੇਂ ਪਚਾਸੀ ਦੇ ਦੇ ਬਾਈ ਕਹਿੰਦਾ ਘਾਹ ਖੜੀ ਆ ਸੱਜਣੋ, ਐਰ ਸ਼ਹਿਰ।
ਕਿੰਨਾ ਦੁੱਧ ਹੈ? ਤੀਹ ਕਿਲੋ ਕੱਢ ਦੂਗੀ।
ਹਾਂਜੀ ਹਾਂਜੀ,
ਅੱਛਾ, ਤੇ ਦੇਣੀ ਕਿੰਨੇ ਦੀ ਹੈ?
ਪਚਾਸੀ ਹਜ਼ਾਰ ਦੀ।
ਪੈਪਰ ਦੀ ਬੱਛੀ ਇਹਦੇ ਮਗਰ, ਪੈਪਰ ਦੀ।
ਪਚਾਸੀ ਹਜ਼ਾਰ ਦੀ ਛੱਡੂ। ਲਓ ਬਈ ਮਿੱਤਰੋ, ਪਚਾਸੀ ਹਜ਼ਾਰ ਦੀ ਹੈ। ਆਰਡਰ ਕੁਆਲਿਟੀ ਦੇਖੋ। ਤੇ ਬਾਈ ਆਹ
ਇਹ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਆ ਇੱਕ ਲੱਖ ਅੱਸੀ ਹਜ਼ਾਰ ਮੁੱਲ ਹੈ ਜੀ ਇਹਦਾ।
ਸੂਈ ਨੂੰ ਕਿੰਨੇ ਦਿਨ ਹੋ ਗਏ ਨੂੰ?
ਇੱਕ ਲੱਖ ਅੱਸੀ ਹਜ਼ਾਰ ਰੁਪਇਆ ਮੁੱਲ। ਅੱਛਾ,
ਚਾਰ ਦਿਨਾਂ ਦੀ ਸੂਈ ਹੈ ਬਾਈ, ਤੇ ਤੀਹ ਕਿਲੋ ਬੋਲਾ ਤਿਆਰ ਹੈ ਬਾਈ ਅੱਜ।
ਦੁੱਧ ਕਿੰਨਾ ਅੱਜ ਤਿਆਰ ਆ?
ਤੀਹ ਕਿਲੋ ਦੁੱਧ।
ਹਾਂਜੀ,
ਬਾਕੀ ਬਾਈ ਕੋਲ ਗਾਈਆਂ ਬਹੁਤ ਚੰਗੀਆਂ ਹੁੰਦੀਆਂ ਭਰਾਵੋ।
ਅਗਲੀ ਆ ਗਈ ਜਿਹੜੀ ਇੱਕ, ਇੱਕ ਅਗਲੀ ਆ ਗਈ
ਉਹਦਾ ਇੱਕ ਲੱਖ ਸੱਤਰ ਹਜ਼ਾਰ ਮੁੱਲ ਹੈ ਜੀ।
ਇੱਕ ਲੱਖ ਸੱਤਰ ਹਜ਼ਾਰ ਰੁਪਇਆ।
ਹਾਂ, ਖੀਰੀ ਬੱਚੀ ਹੈ ਬਾਈ,
ਖੀਰੀ ਬੱਚੀ ਹੈ। ਕੀ ਮੁੱਲ ਕਰਿਆ ਨਾ?
ਇੱਕ ਲੱਖ ਸੱਤਰ ਹਜ਼ਾਰ।
ਅੱਛਾ, ਸੂਈ ਕਿੰਨੇ ਇਹਨਾਂ ਦੀ ਹੈ?
ਮੈਂ ਤੈਨੂੰ ਤੀਹ
ਗੱਭਣਾ ਬਾਈ,
ਗੱਭਣ ਹੈ ਵੀਹ ਦਿਨਾਂ ਦੀ।
ਕਿਲੋ ਬੋਲਾ ਓਏ, ਪੰਜ ਦਿਨਾਂ ਦੀ ਸੂਈ, ਪੈਪਰ ਦੀ ਬੱਛੀ ਆ।
ਇੱਕ ਉਹ ਅਗਲੀ ਆ ਗਈ, ਉਦੋਂ ਅਗਲੀ ਆ ਗਈ ਇੱਕ ਸੱਤਰ, ਉਹ ਵੀ ਗੱਭਣ ਆ ਗਈ।
ਉਹਦਾ ਜੀ ਇੱਕ ਸੱਤਰ ਜੀ। ਹਾਂਜੀ ਹਾਂਜੀ, ਗੱਭਣਾ।
ਠੀਕ ਹੈ।
ਬਹੁਤ ਟੌਪ ਦੀਆਂ ਗਾਈਆਂ ਬਾਈ ਦੋ ਦਿਖਾਈਆਂ ਬਾਈ। ਮੋਬਾਈਲ ਨੰਬਰ ਦੱਸੀ ਤੇਰਾ।
ਛਿਆਸੀ ਇੱਕ ਸਤਾਨਵੇਂ ਅਠਾਸੀ ਤਿੰਨ ਨੱਬੇ।
ਹਾਂਜੀ ਬਾਈ, ਨਾਮ ਕੀ ਹੈ ਆਪਣਾ?
ਨਾਮ ਸਿੰਦਾ ਸਿੰਘ।
ਛਿੰਦਾ ਸਿੰਘ।
ਸ਼ਿੰਦਾ ਸਿੰਘ। ਸੱਜਣੋ ਕਰ ਲਿਓ ਸੰਪਰਕ।
ਖੜੀਆਂ ਹੁੰਦੀਆਂ ਬਾਈ ਜੇ ਕਿਸੇ ਨੇ ਸੰਗਰੀ ਕਿੰਨੀ ਕੋਈ ਗਾਵਾਂ?
ਚਾਲੀ ਪੰਤਾਲੀ ਤਾਂ ਮੌਕੇ ਦੀਆਂ ਖੜੀਆਂ ਜੀ।
ਆ ਚਾਲੀ ਪੰਤਾਲੀ।
ਅੱਛਾ ਕਿ
ਹਾਂਜੀ ਹਾਂਜੀ
ਅੱਛਾ, ਵਾਹ ਵੀ ਵਾਹ।
ਚਲ ਮਾਰਾਂਗੇ ਤੇਰੇ ਕੋਲ ਗੇੜਾ ਬਾਈ ਕਿਤੇ, ਚੰਗਾ ਲਾਜ਼ਮੀ।
ਬਾਈ ਕਹਿੰਦਾ ਚਾਲੀ
ਜਦੋਂ ਮਰਜ਼ੀ ਮਾਰੋ ਬਾਈ।
ਠੀਕ ਹੈ ਵੀਰੇ, ਠੀਕ ਹੈ।
ਪੰਤਾਲੀ ਗਾਵਾਂ ਮੌਕੇ ਦੀਆਂ ਨੇ,
ਬੜਾ ਤਕੜਾ ਕੰਮ ਆ ਬਾਈਆਂ ਦਾ ਯਾਰ, ਸਿਰੇ ਦੀਆਂ ਲਿਆਉਂਦੇ ਗਾਈਆਂ,
ਤੇ ਬਾਕੀ ਰੇਟ ਵੀ ਬਾਈ ਕਹਿੰਦਾ ਕੋਈ ਬਾਹਲਾ ਨਹੀਂ ਹੈਗਾ। ਤੇ ਕੋਈ ਜਿਹੜਾ ਲੈ ਜਾਏਗਾ ਗਾਵਾਂ ਯਾਰ ਪਚਾਸੀ ਪਚਾਸੀ ਹਜ਼ਾਰ। ਲਓ ਜੀ, ਦੋਨੇ ਬਾਈਆਂ ਤੋਰ ਕੇ ਦਿਖਾਉਂਦੇ।
ਬੜੇ ਤਕੜੇ ਪੀਸ ਆ ਯਾਰ, ਕਿਆ ਬਾਤ ਆ। ਮੋੜ ਲਿਆ ਬਾਈ ਸ਼ਿੰਦੇ ਕੋਲੇ ਬਾਕੀ ਗਾਈਆਂ ਯਾਰ। ਕੋਈ ਨਾ ਕੋਈ ਨਾ ਕੋਈ ਨਾ, ਹੌਲੀ ਹੌਲੀ।
ਇਹਦਾ ਕਾ ਗਾਂ ਸੱਜਣੋ ਬਾਹਲੀ ਸੋਹਣੀ
ਤੇ ਲੋ ਬਾਈ ਕਹਿੰਦਾ ਵੀ
ਠੰਡੀ ਸੀਲ ਹੈ, ਜਾਂ ਮਰਜ਼ੀ ਬੈਠਾ ਰਹਿ ਭਲਾਈ।
ਲਾਲ ਲਾਲ।
ਠੰਡੀ ਸੀਲ ਗਾਂ ਗਈ ਬਾਈ ਕਹਿੰਦਾ,
ਬਾਕੀ ਇਹਦਾ ਦੁੱਧ ਵੀ ਬਾਈ ਮੱਝ ਨਾਲ ਦਾ ਹੋਊ ਮਤਲਬ ਹਨਾ, ਚਿੱਟਾ।
ਹਾਂ, ਜਮਾ ਚਿੱਟਾ।
ਮੱਝ ਵਰਗਾ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਹੋ ਗਏ ਪੰਜ ਛੇ ਦਿਨ।
ਬੱਚਾ ਵੀ ਬੜਾ ਹੁਸ਼ਿਆਰ ਆ ਤੇਰਾ ਯਾਰ ਹਨਾ।
ਪੰਜ ਛੇ ਦਿਨ ਹੋ ਗਏ ਸੂਈ ਨੂੰ।
ਇਹ ਜੇ ਬੱਚੇ ਪਹਿਲਾਂ ਮਿਲਦੇ ਨਹੀਂ ਹੁੰਦੇ ਰੇੜਾ ਜੋੜਨ ਨੂੰ ਹਨਾ ਬਾਈ,
ਹੁਣ ਕੋਈ ਪੁੱਛਦਾ ਨਹੀਂ ਇਹਨਾਂ ਨੂੰ।
ਪਹਿਲਾਂ ਭਾਲਦੇ ਹੁੰਦੇ ਸੀਗੇ ਤੇ ਹੁਣ ਬੱਚਿਆਂ ਨੇ ਕਦਰ ਹੀ ਹੈ ਨਹੀਂ ਆ।
ਹੁਣ ਕੋਈ ਪੁੱਛਦਾ ਨਹੀਂ। ਸਹੀ ਗੱਲ। ਕੀ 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 ਰੇਟ ਆ ਬਾਈ ਦਾ? ਰੇਟ ਕੀ ਕਰਿਆ ਬਾਈ ਦਾ ਕਹਿੰਦਾ?
ਪਚਵੰਜਾ ਹਜ਼ਾਰ ਬਈ,
ਮੁੱਲ ਕੀ ਆ ਕਰਾ ਮਾਨਤਾਨ ਹੋ ਜੂਗਾ।
ਪਚਵੰਜਾ ਹਜ਼ਾਰ ਮਾਨਤਾਨ ਹੋ ਜੂਗਾ ਜੀ।
ਪਚਵੰਜਾ ਹਜ਼ਾਰ ਰੇਟ ਆ।
ਅੱਛਾ, ਮੋਬਾਈਲ ਨੰਬਰ ਬਾਈ?
ਅੱਸੀ ਪੰਜ ਸੌ ਛਿਆਨਵੇਂ ਪਚਾਸੀ ਸੱਤ ਸੌ ਪਚੱਤਰ।
ਠੀਕ ਹੈ। ਲੋ ਬਾਈ ਕਹਿੰਦਾ ਵੀ ਮਾਨਤਾਨ ਹੋ ਜੂਗਾ। ਤੇ ਮਿੱਤਰੋ ਮੱਝ ਵਰਗਾ ਦੁੱਧ ਹੁੰਦਾ ਇਹਦਾ, ਮੱਝ ਵਰਗਾ। ਐ ਜੇ ਤੂੰ ਚਾਹ ਬਣਾਉਣ ਲੱਗ ਜਾਏ ਨਾ, ਐ ਨੀ ਪਤਾ ਲੱਗਦਾ ਵੀ ਦੁੱਧ ਮੱਝ ਦੁੱਧ ਹੀ ਪਾਈ ਆ ਜਾਂ ਗਾਂ ਦੇ ਦੁੱਧ ਦੀ, ਕਿਉਂਕਿ
ਬੱਚਾ ਬਹੁਤ ਸੋਹਣਾ ਭਰਾ। ਗਾਂ ਵੀ ਸੀ ਲੈਣਾ, ਬਾਕੀ ਦੁੱਧ ਯਾਰ ਅੱਧਾ ਕਿਲੋ ਘੱਟ ਦੇ, ਕੋਈ ਚੱਕਰ ਹੀ ਨਹੀਂ।
ਠੰਡੀ ਸੀਲ ਹੈ, ਜੇ ਮਰਜ਼ੀ ਬੈਠਾ ਰਹੇ ਚਾਰਾਂ ਪਾਸੇ, ਜਿੱਧਰ ਤੇਰਾ ਜੀ ਕਰਦਾ ਉੱਧਰ ਵੇਖ।
ਸੀ ਲਓ।
ਆਪ ਹੀ ਆਪਾਂ ਹੱਥ ਲਾਈਏ। ਬਾਈ ਕਹਿੰਦਾ ਵੀ ਆ ਦੇਖੋ।
ਨਹੀਂ ਸਹੀ ਗੱਲ ਆ ਬਾਈ ਯਾਰ, ਆ ਤੇਰੀ
ਧੰਨਵਾਦ ਬਾਈ।
ਮੰਡੀ ਜਾ ਕੇ ਆਏ ਗਾਂ ਬਹੁਤ ਔਖੀ ਖੜਦੀ ਹੈ ਨਾ। ਓਕੇ ਵੀਰੇ, ਧੰਨਵਾਦ ਬਾਈ। ਗਿੱਦੜ ਖੇੜੇ ਵਾਲਿਆ ਲਓ ਸਾਨੂੰ ਗਾਈਆਂ ਦਿਖਾਤੀਆਂ ਚਾਰ ਕੁ ਵਧੀਆ ਟੌਪ ਕਲਾਸ ਦੀਆਂ ਬਾਈ ਦੀਆਂ। ਉਹਦੀ ਇੱਛਾ ਸੀ ਮੇਰੀਆਂ ਗਾਈਆਂ ਦਿਖਾ ਦੇ। ਇੱਧਰ ਖਾਲੀ ਵੀ ਆ ਸਾਰਾ ਅੱਜ, ਧਨੌਲਾ ਮੰਡੀ ਕਰਕੇ ਇੱਕ ਲੜਾਈ ਲੱਗ ਰਹੀ ਹੈ।
ਬਾਈ ਲਈ ਫਿਰਦਾ।
ਆਹ ਗਾਈਆਂ ਬਾਈ ਵੀ ਲਈ ਫਿਰਦਾ ਵੱਡੀਆਂ ਵੱਡੀਆਂ ਇੱਧਰ। ਆਹ ਸੀ ਉਹ ਗਾਂ, ਉਹ ਹੋ ਜਾਂਦੀ ਹਨਾ, ਉਹੀ ਹੈ ਨਾ। ਹੋਰ ਹੈ, ਆ ਜਾਂਦਾ ਆ ਜਾਂਦਾ ਓਏ। ਲੈ ਆ ਜਾਓ,
ਹਾਂ, ਇਹ ਗੱਲ ਹੈ।
ਮਿਲਾਂਗੇ ਅਗਲੀ ਵੀਡੀਓ 'ਚ ਬਾਈ। ਧੰਨਵਾਦ ਤਦ ਤੱਕ ਲਈ, ਬਹੁਤ ਬਹੁਤ ਸ਼ੁਕਰਾਨਾ ਬਾਈ।
ਸੱਜਣੋ ਕੱਟੀਆਂ ਬਿਲਕੁਲ ਵੀ ਨਹੀਂ ਆਈਆਂ, ਇੱਕ ਦੋ ਕੱਟੀਆਂ ਆਈਆਂ।